Welcome to my channel Learning Junction. ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਪਕਮਿੰਗ vacancies ਦੀ ਜਾਣਕਾਰੀ। ਬਹੁਤ ਸਾਰੇ ਕੈਂਡੀਡੇਟਸ ਨੂੰ ਇਸ ਚੀਜ਼ ਦਾ ਇੰਤਜ਼ਾਰ ਆ ਕਿ ਨਵੀਆਂ ਕਿਹੜੀਆਂ-ਕਿਹੜੀਆਂ vacancies ਆ ਰਹੀਆਂ ਨੇ, ਠੀਕ ਹੈ ਜੀ। ਬਹੁਤ ਸਾਰੀਆਂ vacancies ਤੁਸੀਂ ਫਿਲ ਕਰ ਵੀ ਦਿੱਤੀਆਂ ਹੋਣੀਆਂ, ਠੀਕ ਹੈ, ਤੇ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੀ ਹੈ ਕਿ ਹੁਣ ਅੱਗੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਵੋਟਾਂ ਪੈਣੀਆਂ ਨੇ। ਸੋ ਤੁਹਾਡੇ ਕੋਲ ਬਹੁਤ ਸਾਰੀਆਂ vacancies ਆ ਰਹੀਆਂ ਨੇ। ਆਲਰੇਡੀ ਤੁਹਾਡੇ ਕੋਲ ਜੇਲ੍ਹ ਵਾਰਡਰ ਦੀਆਂ, ਸੀਨੀਅਰ ਅਸਿਸਟੈਂਟ ਦੀਆਂ ਥੋੜੀਆਂ ਜਿਹੀਆਂ ਜ਼ਿਆਦਾ ਨੰਬਰ ਆਫ vacancies ਆਈਆਂ ਹੋਈਆਂ ਨੇ। ਸੀਨੀਅਰ ਅਸਿਸਟੈਂਟ ਦੀਆਂ ਦੋ ਸੌ ਛਿਆਸੀ ਪੋਸਟਾਂ ਜੋ ਕਿ ਰੀਓਪਨ ਹੋਇਆ, ਜੇਲ੍ਹ ਵਾਰਡਰ ਦੀਆਂ, ਮੈਟਰਨ ਦੀਆਂ ਜਿਹੜੀਆਂ ਹੈਗੀਆਂ ਨੇ ਪੰਜ ਸੌ ਪੋਸਟਾਂ ਦੇ ਕਰੀਬ, ਇਹ ਐਕਸਾਈਜ਼ ਇੰਸਪੈਕਟਰ ਦੀਆਂ ਪਹਿਲਾਂ vacancies ਆਈਆਂ ਸੀ, ਉਹ ਵੀ ਤੁਸੀਂ ਕਾਫੀ ਜਣਿਆਂ ਨੇ ਫਿਲ ਕੀਤੀਆਂ ਹੋਣੀਆਂ। ਜਿਨ੍ਹਾਂ ਨੇ ਨਹੀਂ ਫਿਲ ਕੀਤੀਆਂ, ਉਹਨਾਂ ਨੂੰ ਹੁਣ ਇਹ ਚੀਜ਼ ਦਾ ਇੰਤਜ਼ਾਰ ਹੈ ਕਿ ਕਦੋਂ ਅਸੀਂ ਨਵੀਆਂ vacancies ਨਿਕਲ ਗਈਆਂ ਤੇ ਕਦੋਂ ਅਸੀਂ ਪੜ੍ਹਨਾ। ਸੋ ਦੇਖੋ, ਕਦੇ ਵੀ ਇੱਕ ਚੀਜ਼ ਦਾ ਧਿਆਨ ਰੱਖੋ, vacancies ਬਾਰੇ ਡਿਸਕਸ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸਦਾ, ਵੀਡੀਓ ਨੂੰ ਦੇਖੋ ਤੁਸੀਂ ਐਂਡ ਤੱਕ ਦੇਖਣਾ, ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸੂੰਗੀ ਕਿ ਕਿਹੜੀ ਵੈਕੈਂਸੀ ਜਿਹੜੀ ਹੈਗੀ ਆ ਉਹ ਆ ਰਹੀ ਹੈ ਤੇ ਕਿੰਨੀਆਂ vacancies ਆ ਰਹੀਆਂ ਨੇ, ਠੀਕ ਹੈ। ਸੋ vacancies ਆਪਣੇ ਕੋਲ ਬਹੁਤ ਆ ਰਹੀਆਂ ਨੇ, ਤਾਂ ਪੜ੍ਹਨਾ ਤੁਸੀਂ ਅੱਜ ਤੋਂ ਹੀ ਸਟਾਰਟ ਕਰ ਦਿਓ, ਕਿਉਂਕਿ ਦੇਖੋ ਸਮਟਾਈਮਸ ਇਦਾਂ ਹੁੰਦਾ ਕਿ ਨੋਟੀਫਿਕੇਸ਼ਨ ਆਉਣ ਤੋਂ ਦੋ ਤਿੰਨ ਮੰਥ ਦੇ ਅੰਦਰ ਪੇਪਰ ਲਿਆ ਲੈ ਲਿਆ ਜਾਂਦਾ। ਸੋ ਉਸ ਟਾਈਮ ਫਿਰ ਸਾਡੇ ਕੋਲ ਜਿਹੜਾ ਜ਼ਿਆਦਾ ਟਾਈਮ ਨਹੀਂ ਰਹਿੰਦਾ। ਕਲੀਅਰ ਜਿਹੜਾ ਬੱਚਾ ਪੇਪਰ ਕਰਦਾ ਉਹੀ ਕਰਦਾ, ਜਿਹੜਾ ਇਹ ਇੰਤਜ਼ਾਰ ਨਹੀਂ ਕਰਦਾ ਕਿ ਨੋਟੀਫਿਕੇਸ਼ਨ ਆਏਗੀ, ਕਿਉਂਕਿ ਦੇਖੋ ਸਾਨੂੰ ਸਭ ਨੂੰ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਰਹੀ ਹਾਂ ਕਿ vacancies ਤੁਹਾਡੇ ਕੋਲ ਆਉਣੀਆਂ ਨੇ। ਸੋ ਜਿਹੜੇ ਪਹਿਲਾਂ ਹੀ ਪੜ੍ਹਨਾ ਸਟਾਰਟ ਕਰਦੇ ਨੇ, ਮਲਟੀਪਲ ਟਾਈਮਸ ਰਿਵੀਜ਼ਨ ਕਰਦੇ ਨੇ, ਉਹ ਜਿਹੜੇ ਹੈਗੇ ਨੇ ਕੈਂਡੀਡੇਟਸ ਉਹ ਪੇਪਰ ਕਲੀਅਰ ਕਰਦੇ ਨੇ। ਜਿਹੜੇ ਇੰਤਜ਼ਾਰ ਕਰਦੇ ਨੇ ਕਿ ਨੋਟੀਫਿਕੇਸ਼ਨ ਆਏਗੀ, ਫਿਰ ਇੰਤਜ਼ਾਰ ਕਰਦੇ ਨੇ ਕਿ ਇਹ ਤਾਂ ਪੇਪਰ ਫਿਲ ਹੋ ਰਿਹਾ, ਪੜ੍ਹਨਾ ਸਟਾਰਟ ਕਰਾਂਗੇ, ਸਿਲੇਬਸ ਆਏਗਾ। ਦੇਖੋ, ਕਿਉਂਕਿ ਸਿਲੇਬਸ ਜਿਹੜਾ ਹੈਗਾ ਹਰੇਕ ਪੇਪਰ ਦਾ ਜਿਵੇਂ ਪਹਿਲਾਂ ਹੋਇਆ ਸੇਮ ਹੀ ਹੁੰਦਾ, ਥੋੜਾ ਬਹੁਤ ਉੱਨੀ ਇੱਕੀ ਦਾ ਫਰਕ ਪੈ ਜਾਂਦਾ। ਉਹ ਵੀ ਪੇਪਰ ਪੈਟਰਨ ਦੇ ਵਿੱਚ, ਜਿਹੜਾ ਦਸ ਦਾ ਆਉਣਾ ਉਹ ਅੱਠ ਦਾ ਹੋ ਜਾਂਦਾ, ਜਿਹੜਾ ਵੀਹ ਦਾ ਆਉਣਾ ਉਹ ਪੰਦਰਾਂ ਦਾ ਹੋ ਜਾਂਦਾ, ਪੇਪਰ ਪੈਟਰਨ ਦੇ ਵਿੱਚ ਫਰਕ ਪੈ ਜਾਂਦਾ, ਬਾਕੀ ਸਿਲੇਬਸ ਤੁਹਾਡਾ ਸੇਮ ਰਹਿੰਦਾ। ਸੋ ਤੁਸੀਂ ਜਿਹੜਾ ਹੈਗਾ ਪੜ੍ਹਨਾ ਸਟਾਰਟ ਕਰ ਦਿਓ। ਸੋ ਚਲੋ ਆਪਾਂ ਡਿਸਕਸ ਕਰਦੇ ਹਾਂ ਕਿ ਕਿਹੜੀਆਂ vacancies ਆ ਰਹੀਆਂ ਨੇ। ਸੋ ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਹਿਣਾ ਤਾਂ ਕਿ ਤੁਹਾਨੂੰ ਇੱਕ ਇੱਕ ਗੱਲ ਦੀ ਜਾਣਕਾਰੀ ਮਿਲ ਸਕੇ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀਆਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਤੇ ਇਦਾਂ ਦੀ ਹੋਰ ਇਨਫੋਰਮੇਸ਼ਨ ਲੈਣ ਦੇ ਲਈ ਤੇ ਪੇਪਰਾਂ ਦੀ ਤਿਆਰੀ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜਿਹੜਾ ਹੈਗਾ ਜ਼ਰੂਰ ਪ੍ਰੈਸ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ, ਠੀਕ ਹੈ ਜੀ। ਸੋ ਦੇਖੋ, ਸਭ ਤੋਂ ਪਹਿਲਾਂ ਆਪਣੇ ਕੋਲ ਜਿਹੜੀਆਂ ਹੈਗੀਆਂ ਨੇ, ਜਿਹੜੀਆਂ vacancies ਦਾ ਸਭ ਨੂੰ ਇੰਤਜ਼ਾਰ ਰਹਿੰਦਾ, ਠੀਕ ਹੈ ਜੀ, punjab patwari ਦੀਆਂ ਵੈਕੈਂਸੀਆਂ।
Punjab patwari, sorry, Punjab patwari ਦੀਆਂ ਤੁਹਾਡੇ ਕੋਲ ਇੱਕ ਹਜ਼ਾਰ ਪਲੱਸ ਜਿਹੜੀਆਂ ਵੈਕੈਂਸੀਜ਼ ਨੇ ਉਹ ਆ ਰਹੀਆਂ ਨੇ, ਠੀਕ ਹੈ ਜੀ। ਸੋ ਜੇਕਰ ਤੁਸੀਂ ਇਹ ਇੰਤਜ਼ਾਰ ਤੇ ਬੈਠੇ ਹੋ ਕਿ ਵੈਕੈਂਸੀ ਦੀ ਨੋਟੀਫਿਕੇਸ਼ਨ ਆਏਗੀ, then ਅਸੀਂ ਪੜ੍ਹਨਾ ਸਟਾਰਟ ਕਰਾਂਗੇ, ਸੋ ਤੁਸੀਂ ਬਹੁਤ ਇਹੀ ਗਲਤੀ ਕਰ ਰਹੇ ਹੋ, ਕਿਉਂਕਿ ਦੇਖੋ, ਤੁਹਾਨੂੰ ਇਦਾਂ ਵੀ ਪਤਾ ਕਿ ਪਟਵਾਰੀ ਦੀ ਜਿਹੜੀ ਵੈਕੈਂਸੀ ਹੁੰਦੀ ਆ, ਉਹਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ, ਹਰੇਕ ਪੇਪਰ ਤੋਂ ਜ਼ਿਆਦਾ ਹੁੰਦਾ। ਨਾਰਮਲ ਜਿਹੜੇ ਪੇਪਰ ਹੋ ਗਏ, ਜਿਵੇਂ ਸੀਨੀਅਰ ਅਸਿਸਟੈਂਟ ਹੋ ਗਿਆ, ਟ੍ਰੈਜਰੀ ਆਫੀਸਰ ਹੋ ਗਿਆ, ਜੇਲ ਵਾਰਡਰ, ਜੇਲ ਵਾਰਡਰ ਦੇ ਵਿੱਚ ਵੀ ਪਟਵਾਰੀ ਵਾਂਗੂ ਹੀ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਪਲੱਸ ਟੂ ਲੈਵਲ ਦੀ ਵੈਕੈਂਸੀ ਆ, ਠੀਕ ਹੈ। ਬਾਕੀ ਇਹਨਾਂ ਦੇ ਪਟਵਾਰੀ ਦੇ ਵਿੱਚ ਤੁਹਾਨੂੰ ਪਤਾ ਕਿ ਜੇ ਹੁਣ ਇਹ ਪੇਪਰ ਹੁੰਦਾ ਕਿਸ ਹਜ਼ਾਰ ਪੋਸਟ ਆ, ਤੁਹਾਡਾ ਚਾਰ ਲੱਖ ਬੱਚਾ ਭਰੇਗਾ, ਠੀਕ ਹੈ। ਸੋ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਪੇਪਰ ਉਹੀ ਬੱਚਾ ਕਲੀਅਰ ਕਰੇਗਾ ਜਿਹੜਾ ਕਿ ਹੁਣ ਤੋਂ ਹੀ ਪੜ੍ਹਨਾ ਸਟਾਰਟ ਕਰੇਗਾ। ਸੋ ਤੁਸੀਂ ਪੜ੍ਹਨਾ ਸਟਾਰਟ ਕਰ ਦਿਓ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੈਕੈਂਸੀ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗੀ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਕੋਲ ਪੰਜਾਬ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਆ ਉਹ ਦਸ ਹਜ਼ਾਰ ਪਲੱਸ ਵੈਕੈਂਸੀ, ਠੀਕ ਹੈ, ਦਸ ਹਜ਼ਾਰ ਪਲੱਸ ਹੀ ਮਿਲੇਗੀ ਤੁਹਾਨੂੰ, ਕਿਉਂਕਿ ਹੁਣ ਹੀ ਜਿਹੜਾ ਹੈਗਾ ਨਵੀਂ ਹੀ ਜਿਹੜੀ ਆਪਣੇ ਨਿਊਜ਼ ਦੇਖੀ ਆ ਕਿ ਸੋਲਾਂ ਹਜ਼ਾਰ ਪਲੱਸ ਜਿਹੜੇ ਹੈਗੇ ਨੇ ਉਹ ਭਰਤੀਆਂ ਕਰਨੀਆਂ ਨੇ, ਬਹੁਤ ਸਾਰੀਆਂ ਰਿਟਾਇਰਮੈਂਟਸ ਹੋਣੀਆਂ ਨੇ। ਜਦੋਂ ਰਿਟਾਇਰਮੈਂਟਸ ਹੋਣਗੀਆਂ ਹਾਈ ਲੈਵਲ ਦੀਆਂ ਪੋਸਟਾਂ ਦੀਆਂ, ਠੀਕ ਹੈ, ਪ੍ਰਮੋਸ਼ਨਸ ਹੋਣਗੀਆਂ, ਤਾਂ ਜਿਹੜੀਆਂ ਹੈਗੇ ਨੇ ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਨੇ ਆਪਣੇ ਕੋਲ ਪੰਜਾਬ ਪੁਲਿਸ ਦੇ ਵਿੱਚ ਬਹੁਤ ਸਾਰੀਆਂ ਭਰਤੀਆਂ ਹੋਣੀਆਂ ਨੇ। ਸੋ ਸੋਲਾਂ ਹਜ਼ਾਰ ਦੇ ਕਰੀਬ ਕਰੀਬ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਇਹ ਵੀ ਜਿਹੜੀਆਂ ਭਰਤੀਆਂ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਕੋਲ ਇਹ ਜਿਹੜੀਆਂ ਹੈਗੀਆਂ ਨੇ ਹਾਈ ਲੈਵਲ ਦੀਆਂ ਜਿਹੜੀਆਂ ਪੋਸਟਾਂ ਨੇ ਪੰਜਾਬ ਪੁਲਿਸ ਦੇ ਵਿੱਚ, ਐਸਆਈ ਹੋ ਗਿਆ, ਏਐਸਆਈ ਹੋ ਗਿਆ, ਹੈੱਡ ਕਾਂਸਟੇਬਲ ਹੋ ਗਿਆ, ਠੀਕ ਹੈ ਜੀ, ਹੈੱਡ ਕਾਂਸਟੇਬਲ, ਇਹ ਵੀ ਜਿਹੜੀਆਂ ਹੈਗੀਆਂ ਨੇ ਵੈਕੈਂਸੀਜ਼ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਪੰਜਾਬ ਪੁਲਿਸ ਕਾਂਸਟੇਬਲ ਦੀਆਂ ਵੈਕੈਂਸੀਜ਼ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਨੰਬਰ ਆਫ ਵੈਕੈਂਸੀਜ਼ ਬਹੁਤ ਜ਼ਿਆਦਾ ਹੋਣ ਵਾਲੀਆਂ ਨੇ ਕਾਂਸਟੇਬਲ ਦੀਆਂ, ਤੇ ਬਾਕੀ ਜਿਹੜੇ ਹੈਗੇ ਨੇ ਐਸਆਈ ਹੋ ਗਏ, ਐਸਆਈ, ਹੈੱਡ ਕਾਂਸਟੇਬਲ, ਇਹਨਾਂ ਦੀਆਂ ਪੋਸਟਾਂ ਥੋੜੀਆਂ ਘੱਟ ਹੁੰਦੀਆਂ ਨੇ, ਪਰ ਇਹ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਲੇਬਰ ਇੰਸਪੈਕਟਰ ਦੀਆਂ, ਠੀਕ ਹੈ ਜੀ, ਲੇਬਰ ਇੰਸਪੈਕਟਰ ਤੁਹਾਨੂੰ ਪਤਾ ਕਿ ਹੁਣੇ ਪਿੱਛੇ ਜੇ ਆਪਣੇ ਕੋਲ ਬਵੰਜਾ ਜਿਹੜੀਆਂ ਪੋਸਟਾਂ ਸੀਆਂ ਉਹ ਆਪਣੇ ਕੋਲ ਫਿਲ ਹੋਈਆਂ ਨੇ। ਨੰਬਰ ਆਫ ਵੈਕੈਂਸੀਜ਼ ਉਸ ਟਾਈਮ ਜਿਹੜਾ ਹੈਗਾ ਸੀ ਬਹੁਤ ਘੱਟ ਸੀ। ਤੇ ਦੇਖੋ, ਜਿਹੜੇ ਇੰਸਪੈਕਟਰ ਲੈਵਲ ਦੀਆਂ ਪੋਸਟਾਂ ਹੁੰਦੀਆਂ ਨੇ ਉਹ ਕੋਈ ਜ਼ਿਆਦਾ ਨੰਬਰ 'ਚ ਨਹੀਂ ਹੁੰਦੀਆਂ, ਸੌ ਦੇ ਅੰਡਰ ਹੀ ਰਹਿੰਦੀਆਂ ਨੇ ਉਹ, ਪਰ ਇਹ ਪੋਸਟਾਂ ਵੀ ਤੁਹਾਨੂੰ ਦੁਬਾਰਾ ਦੇਖਣ ਨੂੰ ਮਿਲਣਗੀਆਂ।
ਲੇਬਰ ਇੰਸਪੈਕਟਰ ਦਾ ਤੁਹਾਨੂੰ ਪਤਾ ਪ੍ਰੋਸੈਸ ਬਹੁਤ ਛੇਤੀ ਹੋਇਆ, ਹਰੇਕ ਚਾਰ ਮਹੀਨੇ ਦੇ ਅੰਦਰ ਅੰਦਰ ਪੇਪਰ ਹੋ ਕੇ, ਡਾਕੂਮੈਂਟ ਵੈਰੀਫਾਈ ਹੋ ਕੇ ਜਿਹੜੇ ਹੈਗੇ ਨੇ ਤੁਹਾਨੂੰ ਜੁਆਇਨਿੰਗ ਲੈਟਰਸ ਵੀ ਮਿਲ ਗਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਇਹ ਵਧੀਆ ਜਿਹੜੀ ਹੈਗੀ ਆ ਵਧੀਆ ਲੈਵਲ ਦੀ ਵੈਕੈਂਸੀ ਦੇਖਣ ਨੂੰ ਮਿਲੇਗੀ। ਸੋ ਜਿਨ੍ਹਾਂ ਨੇ ਪਹਿਲਾਂ ਪੇਪਰ ਭਰਿਆ ਸੀ, ਜਿਨ੍ਹਾਂ ਦਾ ਕਲੀਅਰ ਨਹੀਂ ਹੋਇਆ, ਉਹਨਾਂ ਨੂੰ ਲੱਗਦਾ ਕਿ ਅਸੀਂ ਕਲੀਅਰ ਕਰ ਸਕਦੇ ਸੀ, ਥੋੜੇ ਬਹੁਤ ਮਾਰਕਸ ਤੇ ਰਹਿ ਗਏ ਆ, ਸੋ ਉਹਨਾਂ ਨੂੰ ਇਹ ਵਧੀਆ ਉਹਨਾਂ ਲਈ ਮੌਕਾ ਹੋਏਗਾ ਤੇ ਤੁਸੀਂ ਵੈਕੈਂਸੀ ਦੇ ਲਈ ਜ਼ਰੂਰ ਪ੍ਰਪੇਅਰ ਰਹੋ। ਪਿਛਲੇ ਪੇਪਰ ਨੂੰ ਲੈ ਕੇ ਕੀ ਕੀ ਆਇਆ, ਉਹਨੂੰ ਉਹਦੇ ਨਾਲ ਕੰਪੇਅਰ ਕੰਪੈਰੀਜ਼ਨ ਕਰਕੇ ਕਿ ਕੀ ਤੁਸੀਂ ਗਲਤੀਆਂ ਕੀਤੀਆਂ, ਕੀ ਕੁਝ ਤੁਹਾਡਾ ਕਮੀਆਂ ਰਹਿ ਗਈਆਂ, ਹੁਣੀ ਤੋਂ ਤੁਸੀਂ ਆਪਣਾ ਪੜ੍ਹਨਾ ਸਟਾਰਟ ਕਰ ਦਿਓ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਕੋਲ ਜਿਹੜੀਆਂ ਹੁਣ ਦੇਖੋ ਨਾਇਬ ਤਹਿਸੀਲਦਾਰ ਐਂਡ ਕੋਆਪਰੇਟਿਵ ਇੰਸਪੈਕਟਰ, ਨਾਇਬ ਤਹਿਸੀਲਦਾਰ ਦੀਆਂ vacancies ਦੇਖੋ, ਹੁਣ ਤੁਹਾਡੇ ਕੋਲ ਨਾਇਬ ਤਹਿਸੀਲਦਾਰ ਦੀਆਂ vacancies ਆਈਆਂ ਨੇ, ਬਟ ਉਹ ਜਿਹੜੀਆਂ ਹੈਗੀਆਂ ਨੇ ਸਾਰਿਆਂ ਲਈ ਨਹੀਂ ਹੈਗੀਆਂ ਸੀ। ਉਹ vacancies ਤੁਹਾਨੂੰ ਸਿਰਫ ਥੋੜੀਆਂ ਜਿਹੀਆਂ vacancies ਮਿਲੀਆਂ ਨੇ, ਗਿਆਰਾਂ ਬਾਰਾਂ I think, ਤੇ ਐਕਸ ਸਰਵਿਸਮੈਨ ਦੇ ਲਈ ਉਹ vacancies ਸੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਸਾਰਿਆਂ ਦੇ ਲਈ ਗ੍ਰੈਜੂਏਸ਼ਨ ਲੈਵਲ ਦੇ ਉੱਤੇ vacancies ਦੇਖਣ ਨੂੰ ਮਿਲਣਗੀਆਂ। ਦੇਖੋ, ਇਹ ਬਹੁਤ ਵਧੀਆ ਪੋਸਟਾਂ ਨੇ ਤੇ ਵਧੀਆ ਲੈਵਲ ਦੀਆਂ ਪੋਸਟਾਂ ਨੇ। ਪੇਪਰ ਜਿਹੜਾ ਹੈਗਾ ਇਹਦਾ ਵਧੀਆ ਲੈਵਲ ਦਾ ਹੋਏਗਾ, ਸੋ ਵਧੀਆ ਲੈਵਲ ਦੇ ਨਾਲ ਇਹਦੀ ਤਿਆਰੀ ਤੁਸੀਂ ਸ਼ੁਰੂ ਕਰ ਦਿਓ, ਠੀਕ ਹੈ ਜੀ। ਕੋਆਪਰੇਟਿਵ ਇੰਸਪੈਕਟਰ ਇੰਸਪੈਕਟਰ ਦੀਆਂ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਇਹ ਵੀ ਇੰਸਪੈਕਟਰ ਲੈਵਲ ਦੀਆਂ ਭਰਤੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕੋਆਪਰੇਟਿਵ ਇੰਸਪੈਕਟਰ ਦੀਆਂ ਵੈਕੈਂਸੀ ਜਿਹੜੀਆਂ ਹੈਗੀਆਂ ਨੇ ਕਾਫੀ ਟਾਈਮ ਤੋਂ ਨਹੀਂ ਆਈਆਂ। ਪੀਪੀਐਸਸੀ ਨੇ ਇਹਦਾ ਪਹਿਲਾ ਪੇਪਰ ਲਿਆ ਸੀ I think ਦੋ ਹਜ਼ਾਰ ਇੱਕੀ ਦੇ ਵਿੱਚ, ਉਸ ਤੋਂ ਬਾਅਦ ਇਹ ਤੁਹਾਨੂੰ vacancies ਨਹੀਂ ਮਿਲੀਆਂ ਦੇਖਣ ਨੂੰ। ਸੋ ਇਹ ਜਿਹੜੀਆਂ vacancies ਨੇ ਇਹ ਵੀ ਤੁਹਾਨੂੰ ਹੁਣ ਦੇਖਣ ਨੂੰ ਮਿਲਣ ਵਾਲੀਆਂ ਨੇ। ਉਸ ਤੋਂ ਇਲਾਵਾ Punjab and Haryana high court clerk, ਠੀਕ ਹੈ ਜੀ, ਹਾਈ ਕੋਰਟ ਕਲਰਕ ਬਹੁਤ ਟਾਈਮ ਤੋਂ ਸਾਨੂੰ ਇਹ ਵੈਕੈਂਸੀਆਂ ਵੀ ਨਹੀਂ ਦੇਖਣ ਨੂੰ ਮਿਲੀਆਂ, ਠੀਕ ਹੈ ਜੀ। Punjab and Haryana high court ਦੀਆਂ ਵੈਕੈਂਸੀਆਂ ਕਲਰਕ ਦੀਆਂ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੀਆਂ। ਤੇ Punjab and Haryana high court ਜਿਹੜਾ ਕਲਰਕ ਦਾ ਲੈਵਲ ਹੈ ਪੇਪਰ ਦਾ, ਉਹ ਬਹੁਤ ਜ਼ਿਆਦਾ ਹਾਈ ਰੱਖਦੇ ਨੇ ਉਹ। ਦੇਖੋ, ਕਲਰਕ ਦੀ ਪੋਸਟ ਦੇ ਵਿੱਚ ਲੈਵਲ ਉਹ ਬਹੁਤ ਹੀ ਵਧੀਆ ਲੈਵਲ ਦਾ ਪੇਪਰ, ਤੁਹਾਨੂੰ ਪਤਾ ਆਨਲਾਈਨ ਪੇਪਰ ਹੁੰਦਾ ਹੈ, ਆਫਲਾਈਨ ਨਹੀਂ ਹੁੰਦਾ। Punjab and Haryana high court ਦਾ ਨਾਲ ਹੀ ਹੁਣ ਇਹਦਾ ਪੈਟਰਨ ਚੇਂਜ ਕਰਤਾ। ਪਹਿਲਾਂ ਟਾਈਪਿੰਗ ਜਿਹੜੀ ਸੀ ਤੁਹਾਡੀ ਅਲੱਗ ਹੁੰਦੀ ਸੀ, ਹੁਣ ਤੁਹਾਨੂੰ ਟਾਈਪਿੰਗ ਵੀ ਇਹਦੇ ਨਾਲ ਹੀ ਜਿਹੜਾ ਹੁੰਦਾ ਟੈਸਟ ਹੁੰਦਾ। ਸੋ ਚਲੋ ਟਾਈਪਿੰਗ ਤਾਂ ਆਪਾਂ ਸਿੱਖਦੇ ਹਾਂ, ਪਰ ਨਾਲ ਨਾਲ ਜਿਹੜਾ ਹੈਗਾ ਇਹਦਾ ਜੀਕੇ ਇਹਦੇ ਵਿੱਚ ਬਹੁਤ ਹਾਈ ਲੈਵਲ ਦੀ ਪੁੱਛੀ ਜਾਂਦੀ ਆ। ਸੋ ਤੁਸੀਂ ਮੇਨ ਇਹਦੇ ਵਿੱਚ ਦੋ ਹੀ ਚੀਜ਼ਾਂ ਆਉਂਦੀਆਂ ਨੇ, ਇੰਗਲਿਸ਼ ਐਂਡ ਜੀਕੇ, ਠੀਕ ਹੈ। ਇਹਦੇ ਵਿੱਚ ਮੈਥਸ ਵਗੈਰਾ ਰੀਜ਼ਨਿੰਗ ਵਗੈਰਾ ਤੁਹਾਨੂੰ ਨਹੀਂ ਦੇਖਣ ਨੂੰ ਮਿਲਦੀ। ਸੋ ਤੁਸੀਂ ਆਪਣੀ ਜੀਕੇ, ਇੱਕ ਇੱਕ ਚੀਜ਼, ਹਰ ਇੱਕ ਪਾਸੇ ਤੋਂ ਜੀਕੇ ਲਈ ਕੰਟੈਂਟ ਲਓ ਤੇ ਹਰ ਇੱਕ ਚੀਜ਼ ਨੂੰ ਪੜੋ ਤੇ ਇੰਗਲਿਸ਼ ਜਿਹੜੀ ਹੈਗੀ ਆ, ਉਹਨੂੰ ਤੁਸੀਂ ਇਹਦੇ ਲਈ ਆਪਣਾ ਪ੍ਰਿਪੇਅਰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਵਧੀਆ ਲੈਵਲ ਦਾ ਪੇਪਰ ਆਉਂਦਾ, ਵਧੀਆ ਨੰਬਰ ਆਫ ਪੋਸਟਸ ਹੋਣਗੀਆਂ, ਤਾਂ ਤੁਸੀਂ ਇਹਦੇ ਲਈ ਜਿਹੜੀ ਹੈਗੀ ਆ ਤਿਆਰੀ ਸ਼ੁਰੂ ਕਰ ਦਿਓ, ਠੀਕ ਹੈ। ਇਹ ਉਹ ਪੋਸਟਾਂ ਨੇ ਜਿਹੜੀਆਂ ਕਾਫੀ ਟਾਈਮ ਤੋਂ ਸਾਨੂੰ ਦੇਖਣ ਨੂੰ ਨਹੀਂ ਮਿਲੀਆਂ। ਪੀਐਸਪੀਸੀਐਲ ਕਲਰਕ, ਠੀਕ ਹੈ ਜੀ, ਪੀਐਸਪੀਸੀਐਲ ਕਲਰਕ ਦੀਆਂ ਪੋਸਟਾਂ ਵੀ ਸਾਨੂੰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਕਿਉਂਕਿ ਕਾਫੀ ਟਾਈਮ ਤੋਂ ਇਹ vacancies ਵੀ ਨਹੀਂ ਆਈਆਂ। ਜੇਕਰ ਤੁਸੀਂ ਵਧੀਆ ਤਰੀਕੇ ਨਾਲ ਪੜ੍ਹੇ ਹੋਏ ਹੋ ਤਾਂ ਪੀਐਸਪੀਸੀਐਲ ਜਿਹੜਾ ਹੈਗਾ, ਉਹਦਾ ਲੈਵਲ ਜਿਹੜਾ ਹੈਗਾ ਉਹ ਨਾਰਮਲ ਹੁੰਦਾ, ਬਹੁਤ ਜ਼ਿਆਦਾ ਹਾਈ ਨਹੀਂ ਹੁੰਦਾ। ਪਰ ਤੋਂ ਇਹ ਪਰ ਜਿਹੜਾ ਹੁਣ ਪੜੂਗਾ ਨਹੀਂ, ਉਹਨੂੰ ਤਾਂ ਉਹ ਲੈਵਲ ਵੀ ਹਾਈ ਲੱਗੂਗਾ। ਸੋ ਤੁਸੀਂ ਇਹਨਾਂ ਪੇਪਰਾਂ ਦੀ ਤਿਆਰੀ ਕਰੋ। ਇਸ ਤੋਂ ਇਲਾਵਾ ਪੀ ਟ੍ਰਿਪਲ ਐਸ ਬੀ ਕਲਰਕ ਦੀਆਂ vacancies ਵੀ ਤੁਹਾਨੂੰ ਜਿਹੜੀਆਂ ਹੈਗੀਆਂ ਨੇ, ਪੀ ਟ੍ਰਿਪਲ ਐਸ ਬੀ ਕਲਰਕ ਨੇ ਤਾਂ ਬਹੁਤ ਵਾਰੀ ਕਲਰਕ ਦੀਆਂ vacancies ਤੁਹਾਨੂੰ ਦੇਤੀਆਂ ਤੇ ਹੁਣ ਜਿਹੜੀਆਂ ਹੈਗੀਆਂ ਨੇ ਦੁਬਾਰਾ ਤੁਹਾਨੂੰ ਇਹ vacancies ਦੇਖਣ ਨੂੰ ਮਿਲਣਗੀਆਂ। ਸੋ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ vacancies ਤੁਹਾਡੇ ਕੋਲ ਆ ਸਕਦੀਆਂ ਨੇ। ਮੇਜਰ vacancies ਜਿਨ੍ਹਾਂ ਦਾ ਆਪਾਂ ਨੂੰ ਹੰਡਰਡ ਪਰਸੈਂਟ ਸ਼ੋਰਿਟੀ ਆ ਕਿ vacancies ਸਾਨੂੰ ਮਿਲਣਗੀਆਂ, ਪਟਵਾਰੀ ਹੋ ਗਿਆ, ਪੰਜਾਬ ਪੁਲਿਸ ਦੀਆਂ, ਹੈੱਡ ਕਾਂਸਟੇਬਲ ਏਐਸਆਈ ਤੇ ਐਸਆਈ ਦੀਆਂ, labour inspector, Naib tehsildar, cooperative inspector, Punjab and Haryana high court clerk, P S P C L clerk ਤੇ ਪੀ ਟ੍ਰਿਪਲ ਐਸ ਬੀ ਕਲਰਕ। ਉਹ ਕਿੰਨੀਆਂ ਜ਼ਿਆਦਾ vacancies ਜਿਹੜੀਆਂ ਹੈਗੀਆਂ ਨੇ, ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਉਹ vacancies ਨੇ ਜਿਹੜੀਆਂ ਤੁਹਾਨੂੰ ਗ੍ਰੈਜੂਏਸ਼ਨ ਲੈਵਲ ਤੇ ਦੇਖਣ ਨੂੰ ਮਿਲਣਗੀਆਂ। ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹਨਾਂ ਦੇ ਲਈ ਇਹ vacancies ਹੋਣਗੀਆਂ। ਇਸ ਤੋਂ ਇਲਾਵਾ ਜਿਹੜੀ ਕੋਈ ਸਪੈਸੀਫਿਕ ਡਿਗਰੀ ਦੇ ਲਈ ਤੁਹਾਨੂੰ vacancies ਹੁੰਦੀਆਂ ਨੇ, ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣਗੀਆਂ, ਬਟ ਉਹਨਾਂ ਦਾ ਨੰਬਰ ਆਫ vacancies ਘੱਟ ਹੁੰਦਾ ਤੇ ਸਪੈਸੀਫਿਕ ਡਿਗਰੀ ਜਿਨ੍ਹਾਂ ਦੇ ਕੋਲ ਹੁੰਦੀ ਆ, ਜਿਵੇਂ ਕਿ ਨਾਨ ਮੈਡੀਕਲ ਵਾਲਿਆਂ ਦੇ ਲਈ, ਕਮਰਸ ਵਾਲਿਆਂ ਦੇ ਲਈ, ਬੀਕਾਮ ਵਾਲਿਆਂ ਲਈ, ਠੀਕ ਹੈ, ਜਿਨ੍ਹਾਂ ਨੇ ਕੋਈ ਵੈਟਰਨਰੀ ਦੇ ਵਿੱਚ ਕੀਤਾ ਹੋਇਆ, ਲਾਇਬ੍ਰੇਰੀਅਨ ਦੀਆਂ, ਇਹ ਸਾਰੀਆਂ ਅਲੱਗ ਰਹਿ ਗਈਆਂ। ਬਾਕੀ ਜਿਹੜੀਆਂ ਗ੍ਰੈਜੂਏਸ਼ਨ ਲੈਵਲ ਦੀਆਂ vacancies ਨੇ, ਜਿਨ੍ਹਾਂ ਦਾ ਹਰ ਇੱਕ ਉਹ ਪਰਸਨ ਜਿਨ੍ਹਾਂ ਨੇ ਕੱਲੀ ਬੀਏ ਕੀਤੀ ਹੋਈ ਹੈ ਜਾਂ ਕੋਈ ਵੀ ਗ੍ਰੈਜੂਏਟ ਹੈਗਾ ਕਿਸੇ ਵੀ ਫੀਲਡ ਦੇ ਵਿੱਚ, ਉਹਨਾਂ ਨੂੰ ਇੰਤਜ਼ਾਰ ਰਹਿੰਦਾ। ਸੋ ਇਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਹੁਣ ਤੁਸੀਂ ਆਪਣਾ ਮਾਈਂਡ ਨੂੰ ਫੋਕਸ ਕਰ ਲਓ ਕਿ ਜਿਹੜੀਆਂ vacancies ਆ ਗਈਆਂ, ਤੁਸੀਂ ਫਿਲ ਕੀਤੀਆਂ ਹੋਈਆਂ ਨੇ, ਜੇ ਨਹੀਂ ਕੀਤੀਆਂ ਹੋਈਆਂ ਤਾਂ ਇਹ ਤੁਸੀਂ ਅੱਗੇ ਫਿਲ ਕਰਨੀਆਂ ਨੇ। ਸੋ ਹੁਣੇ ਤੋਂ ਹੀ ਤੁਸੀਂ ਪੜ੍ਹਨਾ ਸਟਾਰਟ ਕਰ ਦਿਓ, ਠੀਕ ਹੈ ਜੀ। ਤੇ ਜਦੋਂ ਵੀ ਕੋਈ ਵੀ ਵੈਕੈਂਸੀ ਦੀ ਅਪਡੇਟ ਆਉਂਦੀ ਆ, ਕੋਈ ਨੋਟੀਫਿਕੇਸ਼ਨ ਆਉਂਦੀ ਆ, ਇਹ ਆਉਂਦਾ ਕਿ ਕਦੋਂ ਆਏਗੀ, ਕਿਸੇ ਵੀ ਵੈਕੈਂਸੀ ਦਾ ਸਿਲੇਬਸ ਅਪਡੇਟ ਹੁੰਦਾ, ਠੀਕ ਹੈ, ਕੋਈ ਵੀ ਜਾਣਕਾਰੀ ਤੁਹਾਨੂੰ ਲੈਣ ਦੇ ਲਈ ਆਪਾਂ ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਇਹ ਜਾਣਕਾਰੀ ਸ਼ੇਅਰ ਕਰ ਦਿੰਦੇ ਆ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਕੋਈ ਵੀ ਨਵੀਂ ਜਾਣਕਾਰੀ ਹੋਵੇ ਕਿਸੇ ਵੀ vacancies ਦੇ ਬਾਰੇ ਜਾਂ ਕੋਈ ਵੀ ਨਵੀਂ ਅਪਡੇਟ ਹੋਵੇ ਐਗਜ਼ਾਮਸ ਦੇ ਬਾਰੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਕੇ ਜਾਇਓ ਜੇਕਰ ਵੀਡੀਓ ਵਧੀਆ ਲੱਗੀ ਹੋਵੇ। ਅੱਛੀ ਇਨਫੋਰਮੇਸ਼ਨ ਆ ਤੁਹਾਡੇ ਲਈ, ਇਨਫੋਰਮੇਸ਼ਨ ਤੁਸੀਂ ਲੈ ਲੈਂਦੇ ਹੋ ਤੇ ਲਾਈਕ ਵੀ ਜ਼ਰੂਰ ਕਰ ਜਾਇਆ ਕਰੋ, ਠੀਕ ਹੈ ਜੀ। ਬਾਕੀ ਪੇਪਰਾਂ ਦੀ ਤਿਆਰੀ ਦੇ ਲਈ ਆਪਣੇ ਹੁਣ ਜਿਵੇਂ ਪੇਪਰ ਨਿਕਲੇ ਹੋਏ ਨੇ ਤੇ ਅੱਗੇ ਵੀ ਆਉਣੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਕਰ ਲਓ ਤਾਂ ਕਿ ਜਦੋਂ ਵੀ ਸਟੱਡੀ ਵੀਡੀਓਜ਼ ਅਪਲੋਡ ਹੁੰਦੀਆਂ ਨੇ ਤੁਹਾਨੂੰ ਮਿਲ ਸਕਣ ਤੇ ਤੁਸੀਂ ਵਧੀਆ ਤਰੀਕੇ ਦੇ ਨਾਲ ਟੌਪਿਕ ਵਾਈਜ਼ ਐਮਸੀਕਿਊ ਥਰੂ ਹੀ ਜਿਹੜੀ ਹੈਗੀ ਆ ਆਪਣੀ ਤਿਆਰੀ ਕਰ ਸਕੋ, ਠੀਕ ਹੈ ਜੀ। ਹੋਪ ਹੈ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਜ਼ਰੂਰ ਕਰ ਦਿਓ ਹੁਣੀ ਬੈਠੇ ਬੈਠੇ। Thank you, thanks for watching.